ਰਮਨ, ਹਾ ਕੀ ਕੁੱਟੀ ਜਾਂਦੀ ਆ ਓਏ?
ਕੀ ਹੈ ਜੀ, ਮੱਖੀਆਂ ਨੇ ਬਾਹਲਾ ਹੀ ਤੰਗ ਕਰ ਛੱਡਿਆ ਤੇ ਅੱਜ ਮੱਖੀਆਂ ਵਾਸਤੇ ਬਣਾਉਣ ਲੱਗੇ ਹਾਂ ਜੀ ਸੋਲਿਊਸ਼ਨ, ਤੇ ਜਿਹੜੀਆਂ ਮੱਖੀਆਂ ਨੇ ਉਹ ਮਿੰਟੋ ਮਿੰਟ ਹੀ ਦੂਰ ਭੱਜ ਜਾਣਗੀਆਂ।
ਤੇ ਹਾ ਕੁੱਟਿਆ ਕੀ ਆ ਇਹੋ ਜਿਹਾ?
ਇਹ ਹੈਗੀਆਂ ਨੇ ਫਿਨੋਲ ਦੀਆਂ ਗੋਲੀਆਂ ਤੇ ਹੋਰ ਚੀਜ਼ਾਂ ਵੀ ਪੈਣਗੀਆਂ। ਤੇ ਦੋਸਤੋ, ਇਹ ਬਹੁਤ ਵਧੀਆ ਚੀਜ਼ ਹੈ ਤੇ ਇਹਦੇ ਨਾਲ ਜਿਹੜੀਆਂ ਮੱਖੀਆਂ ਨੇ ਉਹ ਦੂਰ ਭੱਜ ਜਾਂਦੀਆਂ, ਕਿਉਂਕਿ ਗਰਮੀ ਦਾ ਟਾਈਮ ਆ ਜੀ ਤੇ ਮੱਖੀਆਂ ਬਹੁਤ ਆਉਂਦੀਆਂ ਨੇਗੀਆਂ, ਤੇ ਮਤਲਬ ਕਈ ਵਾਰ ਆਪਾਂ ਨੂੰ ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਤੇ ਇਹਨੂੰ ਭਜਾਉਣ ਵਾਸਤੇ।
ਕੁਛ ਯਾਰ ਆਪਣੇ ਤਾਂ ਰਮਨ ਖੇਤਾਂ ਦਾ ਕਰਕੇ ਬਾਹਲੀਆਂ ਨਜਾਇਜ਼ ਮੱਖੀਆਂ ਹੋਈਆਂ ਪਈਆਂ, ਤੇ ਸੱਚੀ ਜਾਬਤਾ ਕਰ ਇਹਨਾਂ ਦਾ, ਜੇ ਕਰ ਦੇਣਾ ਤਾਂ ਬਚਾਈ ਦੇਵੇਂ।
ਹਾਂਜੀ ਹਾਂਜੀ, ਤੇ ਆਜੋ ਜੀ ਫਿਰ ਬਣਾਉਂਦੇ ਆਂਗੇ।
ਹੁਣ ਆ ਰਮਨ, ਜਿਵੇਂ ਸੈਲਫ ਤੇ ਇੰਨੀਆਂ ਫਿਰਦੀਆਂ ਮੱਖੀਆਂ ਹਨਾ, ਇਹ ਤਾਂ ਜਾਣ ਦਾ ਨਾਂ ਹੀ ਨਹੀਂ ਲੈਂਦੀਆਂ ਯਾਰ।
ਹਾਂਜੀ ਹਾਂਜੀ, ਕਿਉਂਕਿ ਖਾਣੇ ਤੇ ਬਹਿ ਜਾਂਦੀਆਂ ਨੇ ਤੇ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਚੱਲ ਕੇ ਆਉਂਦੀਆਂ ਨੇਗੀਆਂ, ਤੇ ਇਹਨਾਂ ਨੂੰ ਆਪਾਂ ਭਜਾ ਸਕਦੇ ਆਂਗੇ। ਇਹਦੇ ਲਈ ਆਪਾਂ ਲੈਣੀਆਂ ਨੇ ਜੀ ਫਿਨੋਲ ਦੀਆਂ ਗੋਲੀਆਂ, ਮੈਂ ਲਈਆਂ ਨੇ ਜੀ 5, ਵੱਧ ਘੱਟ ਲੈ ਸਕਦੇ ਆਪਾਂ ਜਿੰਨਾ ਕੁ ਮਤਲਬ ਆਪਾਂ ਪਾਣੀ ਬਣਾਉਣਾ ਹੋਵੇ ਇਹ।
ਤੇ ਪਾਊਡਰ ਬਣਾ ਲੈਣਾ ਇਹਨਾਂ ਦਾ ਜੀ ਹੈ।
ਹਾਂਜੀ, ਇਹਦਾ ਪਾਊਡਰ ਆਪਾਂ ਬਣਾ ਲਏ ਤੇ ਇੱਧਰ ਆਪਾਂ ਗੈਸ ਔਨ ਕਰ ਲੈਣਾ। ਇੱਕ ਭਾਂਡੇ 'ਚ ਆਪਾਂ ਲੈਣਾ ਜੀ ਪਾਣੀ।
ਕਿੰਨਾ ਕੁ ਲੈ ਲੈਣਾ ਜੀ?
ਇਹ ਆਪਾਂ ਅੱਧਾ ਲੀਟਰ ਲੈ ਰਹੇ ਹਾਂ ਜੀ, ਪੰਜ ਮਤਲਬ ਜਿਹੜੀਆਂ 5 ਗੋਲੀਆਂ ਪਾਈਆਂ ਨੇ ਇਹ ਬੋਲ।
ਠੀਕ ਹੈ, ਪੰਜ ਗੋਲੀਆਂ ਲਈ ਅੱਧਾ ਲੀਟਰ ਪਾਣੀ ਦਾ ਲੈ ਲੈਣਾ।
ਹਾਂਜੀ, ਵੱਧ ਘੱਟ ਲੈ ਲਾਂਗੇ ਤਾਂ ਵੀ ਕੋਈ ਗੱਲ ਨਹੀਂ ਜੀ, ਪਰ ਐਵੇਂ ਆ ਵੀ ਜਿਹੜਾ ਉਹਦਾ ਅਸਰ ਜਿਹਾ ਘੱਟ ਜਾਂਦਾ, ਇਸ ਕਰਕੇ ਅੱਧਾ ਲੀਟਰ ਹੀ ਬਹੁਤ ਹੈ ਜੀ 5 ਵਾਸਤੇ, ਕਿਉਂਕਿ ਉਂਝ ਤਾਂ।
ਹਾਂਜੀ, ਇਹ ਬਾਕੀ ਗੋਲੀਆਂ ਦਾ ਸਾਈਜ਼ ਵੀ ਅਲੱਗ-ਅਲੱਗ ਆਉਂਦਾ ਹੁੰਦਾ, ਮਤਲਬ ਆਹ ਵਾਲੀਆਂ ਗੋਲੀਆਂ ਆਪਾਂ ਪੰਜ ਲੈਣੀਆਂ ਨੇ ਹਨਾ।
ਹਾਂਜੀ, ਤੇ ਹੁਣ ਇਹਨੂੰ ਜੇ ਆਪਾਂ ਉਂਝ ਠੰਡੇ ਪਾਣੀ 'ਚ ਪਾ ਦਿੰਦੇ ਤੇ ਘੁਲਦੇ ਨਹੀਂ, ਐਵੇਂ ਦਾ ਐਵੇਂ ਹੀ ਰਹਿੰਦਾ ਗਾ। ਇਸ ਕਰਕੇ ਜਿਹੜਾ ਆਪਾਂ ਪਾਣੀ ਹੈਗਾ ਉਹਨੂੰ ਗਰਮ ਰੱਖਿਆ ਹੋਇਆ ਜੀ, ਗਰਮ ਪਾਣੀ 'ਚ ਇਹ ਛੇਤੀ ਖੁਰ ਜਾਂਦੀਆਂ ਨੇ।
ਠੀਕ ਹੈ ਜੀ।
ਹੁਣ ਆਪਾਂ ਸਾਰਿਆਂ ਨੂੰ ਇਹਦੇ ਵਿੱਚ ਪਾ ਲਾਂਗੇ ਜੀ।
ਤੇ ਇਹਨੂੰ ਮਤਲਬ ਗਰਮ ਕਰ ਲੈਣਾ, ਖੋਰ ਲੈਣੀਆਂ ਵਿੱਚ, ਇਹ ਲਿਕੁਇਡ ਬਣਾ ਲੈਣਾ ਆਪਾਂ ਪਾਣੀ ਦਾ।
ਹਾਂਜੀ, ਲਿਕੁਇਡ ਬਣਾ ਲੈਣਾ ਜੀ, ਕਿਉਂਕਿ ਉਂਝ ਤਾਂ ਇਹ ਐਵੇਂ ਪੰਗਾ ਰਹਿੰਦੀਆਂ ਨੇ, ਨਾਲ ਤਾਂ ਜਿਹੜਾ ਆਪਣਾ ਸਪਰੇਅ ਕਰਨ ਵਾਲਾ ਹੁੰਦਾ ਜੀ ਪੰਪ, ਉਹ ਖਰਾਬ ਹੋ ਜਾਂਦਾ ਗਾ। ਇਸ ਕਰਕੇ ਇਹਨਾਂ ਨੂੰ ਉਬਾਲ ਕੇ ਤੇ ਫਿਰ ਆਪਾਂ ਛਾਣਾਂਗੇ ਜੀ ਪਾਣੀ।
ਜੇ ਹੁਣ ਆਪਾਂ ਇਹੀ ਪਾਤਾ ਇਹਨੂੰ ਤਾਂ ਫਿਰ ਉਹ ਪੰਪ ਦੇ ਵਿੱਚ ਫਸ ਜਾਣਗੀਆਂ ਤੇ ਉਹ ਖਰਾਬ ਹੋ ਜਾਊਗਾ।
ਹਾਂਜੀ, ਉਹ ਖਰਾਬ ਹੋ ਜਾਂਦਾ ਗਾ।
ਹਾਂ, ਤੇ ਮੱਖੀਆਂ ਦਾ ਮੰਨ ਕੇ ਚਲੋ ਹੁਣ ਜਿਵੇਂ ਪੋਚਾ ਲਾਤਾ ਇਹਦੇ ਨਾਲ ਆਪਾਂ ਤੇ ਫਿਰ ਭੱਜਿਆ ਕਰਨੀਆਂ।
ਹਾਂਜੀ, ਜਿਵੇਂ ਪਾਣੀ ਬਣਾਵਾਂਗੇ ਇਹਦੇ 'ਚ ਹੋਰ ਚੀਜ਼ਾਂ ਵੀ ਪਾਵਾਂਗੇ, ਨਾਲੇ ਤਾਂ ਉਹਦੇ ਨਾਲ ਬੈਕਟੀਰੀਆ ਖਤਮ ਹੋਣਗੇ, ਨਾਲੇ ਜਿਹੜੀਆਂ ਮੱਖੀਆਂ ਨੇ ਉਹ ਭੱਜ ਜਾਣਗੀਆਂ, ਬੈਕਟੀਰੀਆ ਸਾਰੇ ਮਤਲਬ ਖਤਮ ਹੋਣਗੇ। ਸਫਾਈ 'ਚ ਵੀ ਬਹੁਤ ਵਧੀਆ ਮਤਲਬ ਕਲੀਨਿੰਗ ਆਊਗੀ, ਪੋਚੇ ਵਗੈਰਾ ਜਿਵੇਂ ਲਾਉਂਦੇ ਆ ਉਹ 'ਚ ਰੱਖ ਸਕਦੇ ਆ।
ਠੀਕ ਹੈ ਜੀ। ਹੋਰ ਵੀ ਸਮਾਨ ਪਊਗਾ ਕਿ ਇਹਦੇ ਚ?
ਹਾਂਜੀ, ਹੋਰ ਵੀ ਪਊਗਾ। ਹੁਣ ਜਿਵੇਂ ਆਪਣੇ ਸ਼ੈਂਕ ਹੋ ਗਏ ਜੀ, ਬਾਸ ਬੇਸਨ ਹੋ ਜਾਂਦੇ ਨੇ, ਤੇ ਉਹਨਾਂ ਵਿੱਚ ਜਿਵੇਂ ਆਪਾਂ ਇੱਕ ਗੋਲੀ ਰੱਖਦੇ, ਹੌਲੀ ਹੌਲੀ ਇਹ ਖੁਰੀ ਜਾਊਗੀ, ਨਾਲੇ ਤਾਂ ਜਿਹੜੀ ਬੈਡ ਸਮੈਲ ਆਉਂਦੀ ਹੈ ਜੀ ਉਹ ਦੂਰ ਹੁੰਦੀ ਹੈ। ਨਾਲੇ ਜਿਵੇਂ ਆਪਾਂ ਕਹਿ ਦਿੰਦੇ ਵੀ ਕਾਕਰੋਚ ਆ ਗਏ, ਮੱਕੜੀਆਂ ਆ ਗਈਆਂ, ਟਿੱਡੀਆਂ ਆ ਗਈਆਂ, ਜਿਵੇਂ ਸ਼ੈਂਕ ਰਾਹੀਂ ਕਈ ਵਾਰ ਐਂਟਰ ਹੋ ਜਾਂਦੀਆਂ ਨੇ ਜੀ, ਤਾਂ ਉਹ ਵੀ ਨਹੀਂ ਆਉਣਗੇ।
ਤੇ ਇੱਕ ਰਮਨ ਤੈਨੂੰ ਮੈਂ ਗੱਲ ਹੋਰ ਦੱਸਦਾ ਜੀ ਫਰਨੈਲ ਦੀਆਂ ਗੋਲੀਆਂ ਦੀ। ਮਤਲਬ ਕਾਰ 'ਚ ਨਾ ਰਮਨ ਕੀੜੀਆਂ ਵੜ ਗਈਆਂ, ਕੀੜੀਆਂ ਵੜ ਗਈਆਂ ਕਾਰ 'ਚ, ਕੋਈ ਮੰਨ ਕੇ ਚੱਲ ਬਿਸਕੁਟ ਜਿਵੇਂ ਹੁਣ ਪਤਾ ਨਹੀਂ ਡੈਵੀ ਨੇ ਡੋਲ ਤੇ ਕਿ ਕਿਵੇਂ, ਤੇ ਮੈਂ ਨਾ ਉਹਦੇ 'ਚ ਮਤਲਬ ਪੈਕਟ ਜਿਹਾ ਲੈ ਕੇ ਤੇ ਪੈਕਟ ਦੇ ਵਿੱਚ ਹੀ ਮੈਂ ਕੱਢ ਕੇ ਪ੍ਰਕਾਰ ਨਾਲ ਮੋਹਰੀਆਂ ਤੇ ਸੀਟ ਥੱਲੇ ਰੱਖਦਾ ਪੈਕਟ, ਤੇ ਉਹ ਨਾ ਕੀੜੀਆਂ ਉਵੇਂ ਜਿਵੇਂ ਲਾਈਨ ਬਣਾਈ ਤੁਰੀਆਂ ਆਉਣ ਰਮਣੇ ਬਾਹਰ ਨੂੰ, ਮਤਲਬ ਸਮੈਲ ਨਾਲ ਹੀ ਇਹਦੀ ਨਾਲ।
ਹਾਂਜੀ ਹਾਂਜੀ, ਉਹਦੇ ਵਾਸਤੇ। ਠੀਕ ਹੈ ਜੀ। ਠੀਕ। ਹਾਂਜੀ ਹਾਂਜੀ, ਸਮੈਲ ਇਹਦੀ ਹੁੰਦੀ ਹੈ ਜੀ, ਮਤਲਬ ਇੰਨੀ ਜ਼ਿਆਦਾ ਡੇਂਜਰਸ ਹੁੰਦੀ ਹੈ।
ਮਤਲਬ ਦੋਸਤੋ ਐਡੀ ਘੈਂਟ ਚੀਜ਼ ਆ ਵੀ ਕੀੜੀਆਂ ਵੀ ਮਤਲਬ ਲਾਈਨ ਬਣਾਈ ਤੁਰੀਆਂ ਆਉਣ ਬਾਹਰ ਨੂੰ, ਤੇ ਇਹ ਮਤਲਬ ਇੰਨੀ ਭੈੜੀ ਸਮੈਲ ਹੁੰਦੀ ਹੈ ਇਹਦੀ।
ਹਾਂਜੀ, ਹੁਣ ਜਿਵੇਂ ਕਿਰਲੀਆਂ ਹੋ ਗਈਆਂ, ਕਾਕਰੋਚ ਹੋ ਗਏ, ਕੀੜੀਆਂ ਹੋ ਗਈਆਂ ਤੇ ਮੱਖੀਆਂ ਹੋ ਗਈਆਂ, ਮੱਛਰ ਵਾਸਤੇ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਜੀ। ਜਿਵੇਂ ਰਾਤ ਨੂੰ ਸਪਰੇਅ ਕਰ ਲਈ, ਮਤਲਬ ਇਹਦੀ ਸਮੈਲ ਨਾਲ ਹੀ ਭੱਜ ਜਾਂਦੇ ਨੇ ਦੂਰ ਹੀ, ਮਤਲਬ ਇਹਦੀ ਸਮੈਲ ਹੀ ਇੰਨੀ
ਚਲੋ ਜੀ, ਹੁਣ ਆਪਾਂ ਇਹਨੂੰ ਘੋਲ ਕੇ ਕਰਾ ਪਾਣੀ 'ਚ।
ਹਾਂਜੀ, ਲਓ ਜੀ, ਪੂਰਾ ਖੁਰ ਗਿਆ ਤੇ ਐਵੇਂ ਲੱਗਦਾ ਜਿਵੇਂ ਉੱਪਰ ਘਿਓ ਆ ਗਿਆ ਹੁੰਦਾਗਾ। ਸੋ ਇਸ ਪ੍ਰਕਾਰ ਬਣ ਜਾਂਦਾ ਜੀ ਇਹ।
ਮਤਲਬ ਜਿਵੇਂ ਤੇਲ ਪਾਇਆ ਹੁੰਦਾ ਵਿੱਚ ਇਹਦੇ, ਅਲੱਗ-ਅਲੱਗ ਜੇ ਫਿਰਦਾ ਗਾ ਥੋੜਾ ਥੋੜਾ, ਹਨਾ?
ਸਹੀ ਗੱਲ ਆ ਜੀ, ਕ੍ਰਿਸਟਲ ਜੇ ਬਣ ਗਏ ਵਿੱਚ। ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲਾਂਗੇ, ਕਿਉਂਕਿ ਬੋਟਲ 'ਚ ਪਾ ਕੇ ਆਪਾਂ ਸਪਰੇਅ ਕਰਕੇ ਦਿਖਾਵਾਂਗੇ। ਸੋ ਇਹ ਗਰਮ ਆਗਾ।
ਇਹ ਜੰਮਦੀਆਂ ਤਾਂ ਨਹੀਂ ਦੁਬਾਰੇ ਕਿਤੇ?
ਨਹੀਂ ਨਹੀਂ ਜੀ, ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲਾਂਗੇ ਤੇ ਉਸ ਤੋਂ ਬਾਅਦ ਦੱਸਾਂਗੇ ਜੀ ਇਹਦੇ ਵਿੱਚ ਕੀ ਕੀ ਸਮਾਨ ਪਾਉਣਾ, ਕਿੰਨਾ ਕਿੰਨਾ ਪਾਉਣਾ, ਜਿਹਦੇ ਨਾਲ ਜਿਹੜੀਆਂ ਮੱਖੀਆਂ, ਮੱਛਰ, ਕਿਰਲੀਆਂ ਸਾਰਾ ਕੁਝ ਦੂਰ ਹੋ ਜਾਊਗਾ। ਇਹ ਸ਼ੈਂਕ 'ਚ ਆਪਣੇ ਸਾਰੇ ਰੂਮ ਹੋ ਗਏ, ਰਸੋਈ 'ਚ, ਉਹਦੇ 'ਚ ਆਪਾਂ ਇਹਦਾ ਛਿੜਕਾਅ ਕਰ ਸਕਦੇ।
ਠੀਕ ਹੈ ਜੀ, ਹੁਣ ਆਪਾਂ ਇਹਨੂੰ ਮਤਲਬ ਠੰਡਾ ਕਰ ਲਈਏ ਕਰਾ।
ਤੇ ਲਓ ਜੀ, ਜਿਹੜਾ ਇਹ ਪਾਣੀ ਹੈਗਾ ਮਤਲਬ ਠੰਡਾ ਹੋ ਗਿਆ ਤੇ ਹਲਕਾ ਹਲਕਾ ਵਿੱਚ ਵੀ ਜੰਮ ਗਈ, ਜਿੰਨੀ ਕੁ ਮਤਲਬ ਪਾਣੀ 'ਚ ਰਸ ਜਿਹੜਾ ਆਉਣਾ ਸੀ ਅਸਰ, ਉਹ ਆ ਚੁੱਕਿਆ ਹੈਗਾ। ਪਾਣੀ ਥੋੜਾ ਜਿਹਾ ਧੁੰਦਲਾ ਜਿਹਾ ਵੀ ਹੋ ਗਿਆ ਆਪਣਾ।
ਇਹ ਹੁਣ ਪੁੰਨੀ ਪਊਗੀ ਹੁਣ?
ਹਾਂਜੀ, ਪੁਣ ਵੀ ਲੈਣੇ ਨੇ, ਉੱਤੋਂ ਤੋਂ ਉਤਾਰ ਵੀ ਸਕਦੇ ਆਪਾਂ।
ਠੀਕ ਹੈ ਜੀ, ਕਿਉਂਕਿ ਉਹ ਤਾਂ ਜੰਮ ਕੇ ਥੱਲੇ ਬੈਠ ਹੀ ਗਈ ਹਨਾ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ 3-4 ਚਮਚ ਨਮਕ ਦੇ, ਕਿਉਂਕਿ ਨਮਕ ਵੀ ਮੱਖੀਆਂ ਨੂੰ ਭਜਾਉਣ 'ਚ ਬਹੁਤ ਵਧੀਆ ਰੋਲ ਆ ਜਿਹੜਾ ਉਹ ਅਦਾ ਕਰਦਾ। ਜਿਵੇਂ ਆਪਾਂ ਮੈਂ ਉਸ ਦਿਨ ਦੱਸਿਆ ਸੀਗਾ ਵੀ ਆਪਾਂ ਸੈਲਫ ਤੇ ਇਹਦਾ ਪੋਚਾ ਵੀ ਮਾਰ ਸਕਦੇ ਜੇ ਕਈ ਵਾਰ ਹੋਰ ਚੀਜ਼ਾਂ ਨਾ ਹੋਣ, ਇਹਦੇ ਨਾਲ ਵੀ ਜਿਹੜੀਆਂ ਮੱਖੀਆਂ ਨੇ ਉਹ ਭੱਜ ਜਾਂਦੀਆਂ ਨੇ ਜੀ।
ਤੇ ਨਮਕ ਨਾਲ ਮੈਨੂੰ ਲੱਗਦਾ ਇਹਦੀ ਖੁਸ਼ਬੂ ਵੀ ਹੋਰ ਵੱਧ ਗਈ ਹੈ ਨਾ, ਤੇਜ਼ ਹੋ ਗਈ।
ਹਾਂਜੀ, ਸੋ ਬਹੁਤ ਵਧੀਆ ਮਤਲਬ ਸਫਾਈ 'ਚ ਰੋਲ ਅਦਾ ਕਰਦਾ ਜੀ ਨਮਕ। ਸਫਾਈ ਵੀ ਵਧੀਆ ਹੁੰਦੀ ਹੈ, ਮੱਖੀਆਂ ਵੀ ਦੂਰ ਭੱਜ ਜਾਂਦੀਆਂ ਨੇ ਜੀ।
ਤੇ ਹੁਣ ਇਹਦਾ ਰਮਣੇ ਉਹ ਕਿਹੜਾ ਹੁੰਦਾ ਲਿਮਕਾ, ਉਹਦੇ ਵਾਂਗੂ ਬਣ ਗਿਆ।
ਸਹੀ ਗੱਲ ਹੈ, ਉਹਦੇ ਵਾਂਗੂ ਖੁਸ਼ਬੂ ਆਉਣ ਲੱਗ ਗਈ ਨਾ ਵਿੱਚ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਕੌਲੀ ਭਰ ਕੇ ਸਿਰਕੇ ਦੀ, ਮਤਲਬ 20-25 ml ਆਪਾਂ ਇਹਦੇ ਵਿੱਚ।
ਇਹ ਵਾਈਟ ਵਿਨੇਗਰ ਲੈਣਾ? ਵਾਈਟ?
ਹਾਂਜੀ, ਵਾਈਟ ਵਿਨੇਗਰ ਲਿਆ ਹੋਇਆ ਜੀ ਇਹ।
ਠੀਕ ਹੈ ਜੀ।
ਤੇ ਇਹ ਵੀ ਪਾ ਲੈਣਾ ਜੀ। ਇਹ ਵੀ ਜਿਵੇਂ ਹੁਣ ਕੀਟਾਣੂ ਹੁੰਦੇ ਨੇ ਜੀ, ਉਹਨਾਂ ਨੂੰ ਮਾਰਨ ਦਾ ਕੰਮ ਕਰਦਾ ਹੈਗਾ ਇਹ ਚੀਜ਼।
ਠੀਕ ਹੈ ਜੀ।
ਤੇ ਸਫਾਈ ਵੀ ਵਧੀਆ ਆਉਂਦੀ ਹੈ ਜੀ। ਜੋ ਵੀ ਆਪਣੇ ਮਤਲਬ ਵੀ ਕਈ ਵਾਰ ਐਵੇਂ ਹੁੰਦਾ ਵੀ ਆਪਣੀ ਆਹ ਜਿਹੜੀ ਚਿਕਨਾਈ ਆ ਉਹ ਨਹੀਂ ਲਹਿੰਦੀ ਹੈਗੀ, ਜਾਂ ਕਈ ਵਾਰ ਗੰਦੇ ਹੋਏ ਪਏ ਹੁੰਦੇ ਨੇ ਫਰਸ਼, ਉਹਨਾਂ ਨੂੰ ਵੀ
ਜਾਂ ਕਈ ਵਾਰੀ ਜਿਵੇਂ ਹੁਣ ਮੈਲ ਜੀ ਜੰਮ ਜਾਂਦੀ ਹੈ ਕੁਛ ਵੀ ਫਰਸ਼ਾਂ ਤੇ ਲਾਲਾ ਹਨਾ,
ਹਾਂਜੀ, ਉਹਨੂੰ ਵਧੀਆ ਸਾਫ਼ ਕਰਦਾ ਹੈਗਾ। ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਲੈਣੀ ਜੀ ਡਿਟੋਲ, ਜਿਵੇਂ 2-3 ਚਮਚ ਪਾ ਲੈਣੇ ਨੇ ਜੀ। ਪਹਿਲਾਂ ਵੀ ਆਪਾਂ ਬਣਾਇਆ ਸੀ ਜੀ ਤੇ ਵਧੀਆ ਮਤਲਬ ਫਰਕ ਲੱਗਿਆ ਇਸ ਚੀਜ਼ ਨਾਲ, ਭੱਜ ਜਾਂਦੀਆਂ ਨੇ ਜੀ।
ਹਾਂ, ਡਿਟੋਲ ਨਾਲ ਬਾਕੀ ਖੁਸ਼ਬੂ ਜੀ ਵੀ ਵਧੀਆ ਆਉਣ ਲੱਗ ਜਾਂਦੀ ਹੈ ਤੇ ਊਂ ਵੀ ਮਤਲਬ ਵਧੀਆ ਹੈਗਾ, ਕੀਟਾਣੂ ਮਾਰ ਦਿੰਦਾ ਸਾਰੇ।
ਹਾਂਜੀ, ਸਹੀ ਗੱਲ ਹੈ ਜੀ। ਤੇ ਹੁਣ ਇਹ ਪਾਣੀ ਨੂੰ ਆਪਾਂ ਸਪਰੇਅ ਬੋਟਲ 'ਚ ਪਾ ਲੈਣਾ ਜੀ, ਤੇ ਜਿੱਥੇ ਵੀ ਆਪਾਂ ਨੂੰ ਜ਼ਰੂਰਤ ਹੋਵੇ ਉੱਥੇ ਆਪਾਂ ਯੂਜ਼ ਕਰ ਸਕਦੇ ਹਾਂ ਜੀ। ਤੇ ਜਿਵੇਂ ਹੁਣ ਆਪਾਂ ਪੋਚਾ ਲਾਉਂਦੇ ਹਾਂ ਜੀ, ਤੇ ਉੱਥੇ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ।
ਛਾਣ ਕੇ ਮਤਲਬ ਚੰਗੀ ਤਰ੍ਹਾਂ। ਇੱਕ ਬਹੁਤ ਵਧੀਆ ਸੋਲੂਸ਼ਨ ਬਣ ਗਿਆ ਦੋਸਤੋ, ਮਤਲਬ ਇੰਨੀ ਖੁਸ਼ਬੂ ਹੀ ਐਡੀ ਘੈਂਟ ਆ ਰਹੀ ਹੈ ਇਹਦੇ ਚੋਂ ਤੇ ਮੱਖੀਆਂ ਵੀ ਮਤਲਬ ਦਵਲ ਰਿਹਾ ਇਹ ਆਪਦੇ। ਆਹ ਦੇਖੋ, ਇਹਦੇ ਨੇੜੇ ਕਿਤੇ ਵੀ ਤੁਹਾਨੂੰ ਮੱਖੀ ਨਾ ਦਿਖੂਗੀ, ਮਤਲਬ ਕਿਤੇ ਵੀ ਆਸੇ ਪਾਸੇ ਹਾਂਜੀ, ਇੱਧਰ ਫਿਰਦੀਆਂ ਦੋਸਤੋ, ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਪਰ ਇਹਦੇ ਨੇੜੇ ਤੇੜੇ ਕੋਈ ਵੀ ਮੱਖੀ ਨਹੀਂ ਹੈਗੀ।
ਫਿਰਦੀਆਂ ਸੀਗੀਆਂ।
ਹਾਂਜੀ, ਇਹ ਗੱਲ ਤਾਂ ਹੈਗੀ ਆ। ਤੇ ਹੁਣ ਆਪਾਂ ਇਹਨੂੰ ਪੁਣ ਲੈਣੇ ਜੀ, ਮੈਂ ਭਾਂਡਾ ਚੱਕ ਲਾਂ।
ਨਹੀਂ ਤਾਂ ਆਪਾਂ ਰਮਣੇ ਇੱਥੇ ਕੋਈ ਫੂਡ ਰੱਖਦੇ ਆ ਜਾਂ ਕੋਈ ਵੀਡੀਓ ਬਣਾਉਣੇ, ਕਿੰਨੀਆਂ ਮੱਖੀਆਂ ਆਪਾਂ ਦਬਲਦੇ ਇੱਧਰ ਉੱਧਰ ਹਨਾ।
ਹਾਂਜੀ, ਸਹੀ ਗੱਲ ਆ ਜੀ, ਕਿਉਂਕਿ ਜਿਹੜੇ ਇਹਨਾਂ ਤੇ ਕੀਟਾਣੂ ਲੱਗੇ ਹੁੰਦੇ ਆ ਜੀ ਪੈਰਾਂ ਤੇ, ਉਹੀ ਆਪਣੇ ਫੂਡ ਤੇ ਲਾ ਦਿੰਦੇ, ਸੋ ਬਿਮਾਰੀਆਂ ਦਾ ਘਰ ਬਣ ਜਾਂਦਾ ਮਤਲਬ ਜੋ ਵੀ ਚੀਜ਼ ਆ।
ਚਲੋ ਜੀ, ਹੁਣ ਇਹਨੂੰ ਬੋਤਲ 'ਚ ਪਾ ਕੇ ਤੇ ਆਪਣੇ ਦੋਸਤਾਂ ਨੂੰ ਦਿਖਾ ਕੇ ਇਹਦਾ ਰਿਜ਼ਲਟ।
ਹਾਂਜੀ, ਹੁਣ ਇਹਨੂੰ ਛਾਣ ਲੈਣਾ। ਵਾਧੂ ਜੇ ਭਾਂਡੇ ਹੋਣ ਤਾਂ ਆਪਾਂ ਉਹੀ ਵਰਤਣੇ, ਕਿਉਂਕਿ ਇਹਦੀ ਖੁਸ਼ਬੂ ਭਾਂਡਿਆਂ 'ਚ ਹੀ ਵੜ ਜਾਂਦੀ ਹੈ ਜੀ।
ਹਾਂਜੀ, ਮਤਲਬ ਜਿਹੜੇ ਭਾਂਡੇ ਆਪਾਂ ਯੂਜ਼ 'ਚ ਨਹੀਂ ਲੈਂਦੇ ਉਹ ਵਰਤਨੇ ਆ।
ਹਾਂਜੀ। ਤੇ ਹੁਣ ਆਪਾਂ ਇਹਨੂੰ ਪਾ ਲਾਂਗੇ ਜੀ ਬੋਟਲ 'ਚ।
ਠੀਕ ਹੈ ਜੀ, ਬੋਤਲ 'ਚ ਪਾ ਲੈਣਾ ਤੇ ਫਿਰ ਉੱਤੋਂ ਦੀ ਇਹਦੇ ਫੁਹਾਰਾ ਲਾ ਲੈਣਾ ਹੈ।
ਹਾਂਜੀ, ਉੱਤੋਂ ਦੀ ਫੁਹਾਰਾ ਲਾ ਦਾਂਗੇ। ਲਓ ਜੀ, ਪੰਪ ਆਪਾਂ ਇਹਦੇ ਉੱਪਰ ਫਿੱਟ ਕਰ ਲੈਣੇ ਆਂਗੇ।
ਠੀਕ ਹੈ ਜੀ।
ਤੇ ਵਧੀਆ ਸਾਰਾ ਕੁਝ ਪੁਣ ਕੇ ਪਾ ਲੈਣਾ ਤਾਂ ਜੋ ਜਿਹੜਾ ਆਪਣਾ ਪੰਪ ਆ ਉਹ ਖਰਾਬ ਨਾ ਹੋਵੇ।
ਹੁਣ ਇੱਧਰ ਬਸ ਮੱਖੀਆਂ ਫਿਰਦੀਆਂ ਰਮਣ।
ਜਿੱਥੇ ਵੀ ਕਿਤੇ ਆਪਾਂ ਨੂੰ ਲੱਗੇ ਉੱਥੇ ਆਪਾਂ ਇਹਨੂੰ ਸਪਰੇਅ ਕਰ ਦੇਣਾਗਾ।
ਠੀਕ ਹੈ ਜੀ, ਜਿੱਥੇ ਕਿਤੇ ਆਪਾਂ ਨੂੰ ਮੱਖੀਆਂ ਦੀਂਦੀਆਂ, ਮੱਛਰ ਦੀਂਦੇ ਆ, ਮੱਛਰਾਂ ਤੇ ਵੀ ਕਰੂ ਕੰਮ?
ਹਾਂਜੀ, ਕਰੂ, ਜਿਵੇਂ ਰਾਤ ਨੂੰ ਕਰਤੀ ਸਪਰੇਅ। ਆਹ ਦੇਖੋ ਕਿਵੇਂ ਭਾਜੜ ਪੈ ਗਈ ਜੀ ਇਹਨਾਂ ਦੀ।
ਪੈ ਗਈ ਭਾਜੜ।
ਤੇ ਇਹਦਾ ਪੋਚਾ ਵੀ ਲਾ ਸਕਦਾ, ਹੁਣ ਜਿਵੇਂ ਆਪਾਂ ਡੇਲੀ ਪੋਚਾ ਲਾਉਨੇ
ਗੱਲ ਪੱਕੀ ਆ ਰਮਣੇ ਓਏ ਹਨਾ। ਦੇਖੋ ਦੋਸਤੋ, ਤੁਹਾਡੇ ਸਾਹਮਣੇ ਕਿੰਨੀਆਂ ਫਿਰਦੀਆਂ ਸੀਗੀਆਂ।
ਹਾਂਜੀ, ਹਜੇ ਤਾਂ ਆਪਾਂ ਉਹ ਬੰਦ ਕਰ ਰੱਖਿਆ ਜੀ ਗੇਟ, ਨਹੀਂ ਭੱਜਣਗੀਆਂ ਇਹ ਬਾਹਰ ਨੂੰ।
ਹਾਂਜੀ, ਨਹੀਂ ਤਾਂ ਦੋਸਤੋ ਬਾਹਰ ਨੂੰ ਭੱਜਦੀਆਂ, ਅਸੀਂ ਤਾੜ ਰੱਖੀਆਂ ਇਹਨਾਂ ਨੂੰ ਪੂਰਾ।
ਜਿਵੇਂ ਕਹਿ ਦਿੰਦੇ ਵੀ ਕਿ ਇਹ ਵੀ ਰੱਬ ਦੇ ਜੀ ਨੇ, ਇਹਨਾਂ ਨੇ ਵੀ ਜੀਣਾ, ਪਰ ਐਵੇਂ ਹੁੰਦਾ ਵੀ ਜਿੱਥੇ ਆਪਾਂ ਖਾਣੇ ਪੀਂਦੇ ਆ ਜੀ, ਵੀ ਘੱਟੋ ਘੱਟ ਉੱਥੇ ਤਾਂ ਇਹ ਨਾ ਹੀ ਆਉਣ, ਨਾ ਹੀ ਗੰਦਗੀ ਫੈਲੇ, ਕਿਉਂਕਿ ਜਿਹੜੀ ਚੀਜ਼ ਤੇ ਬਹਿ ਜਾਂਦੀ ਉੱਥੇ ਕੀਟਾਣੂ ਪੈਦਾ ਹੋ ਜਾਂਦੇ। ਉਹੀ ਚੀਜ਼ਾਂ ਆਪਾਂ ਕਈ ਵਾਰ ਵੀ ਖਾ ਵੀ ਲੈਂਦੇ ਆ ਜੀ, ਜਦੋਂ ਕਈ ਵਾਰ ਪਤਾ ਨਹੀਂ ਲੱਗਦਾ, ਸੋ ਕੀਟਾਣੂ ਅੰਦਰ ਚਲੇ, ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਲੱਗ ਜਾਂਦੀਆਂ ਨੇ ਜੀ।
ਦੇਖੋ ਦੋਸਤੋ, ਸਾਰੇ ਭੱਜ ਗਈਆਂ, ਮਤਲਬ ਕਿਤੇ ਨਹੀਂ ਰਹੀਆਂ ਉੱਥੇ।
ਜਿਵੇਂ ਹੁਣ ਆਪਾਂ ਡੇਲੀ ਪੋਚਾ ਲਾਉਂਦੇ, ਉਹਦੇ ਵਿੱਚ ਵੀ ਇਹਨੂੰ ਥੋੜਾ ਜਿਹਾ ਪਾ ਕੇ ਆਪਾਂ ਸਾਰੇ ਘਰ 'ਚ ਪੋਚਾ ਲਾਵਾਂਗੇ ਤੇ ਜਿਹੜੇ ਇਹਨਾਂ ਨੇ ਕੀਟਾਣੂ ਪੈਦਾ ਕਰਿਆ ਉਹ ਮਰ ਜਾਣਗੇ, ਵੀ ਜਿਹਦੇ ਨਾਲ ਹੋਰ ਨਹੀਂ ਉਤਪੰਨ ਹੋਣਗੀਆਂ ਮੱਖੀਆਂ ਜਿਹੜੀਆਂ।
ਹਾਂਜੀ।
ਸੋ ਬਹੁਤ ਵਧੀਆ ਚੀਜ਼ ਹੈ, ਜਰੂਰ ਟਰਾਈ ਕਰਿਓ, ਕਿਉਂਕਿ ਬਿਮਾਰੀਆਂ ਨਾਲੋਂ ਤਾਂ ਚੰਗਾ ਵੀ ਆਪਾਂ ਘਰ ਵਿੱਚ ਸੋਲਿਊਸ਼ਨ ਵਰਤ ਕੇ ਤੇ ਮਤਲਬ ਆਪਾਂ ਡੇਲੀ ਜਿਹੜਾ ਉਪਯੋਗ ਕਰਾਂਗੇ, ਵਰਤਾਂਗੇ ਤਾਂ ਆਪਾਂ ਨੂੰ ਬਹੁਤ ਜਿਹੜਾ ਫਾਇਦਾ ਹੋਊਗਾ। ਮੱਖੀਆਂ ਮੱਛਰ ਜਿਹੜੇ ਉਹ ਦੂਰ ਭੱਜ ਜਾਣਗੇ। ਸੋ ਜਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।